ਬੰਦੇ ਬਾਹਰ ਵੀ ਖੜੋ।
ਬਾਹਰ ਵਾਧੂ ਖੜੇ।
ਨਾ ਨਾ, ਵੀ ਜੇ ਕੋਈ ਬੰਦਾ ਆਉਂਦਾ ਹਨਾ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਾਈ ਹੁਣੇ ਪਾਰ ਹਾਂ ਹੁਣੇ ਨਾ ਹੁਣੇ ਪਾਰਕ 'ਚ ਗਏ ਸੀ ਉੱਥੇ, ਤੇ ਅਸੀਂ ਨੇ ਕਿਹਾ ਵੀ ਬਈ ਵੀਡੀਓ ਨਾ ਹਨਾ, ਬਾਈ ਹੁਣੀ ਕਹਿੰਦੇ ਵੀਡੀਓ ਨਾ ਪਾਈ।
ਥੋੜਾ ਦੂਰ ਰਹਿ, ਆਪ ਆਪਦੇ ਆਪ ਨੂੰ ਪਾਉਂਦਾ ਵੀ।
ਹੁਣ ਪਾਰਕ ਐਡਾ ਵੱਡਾ ਯਾਰ, ਉਹ ਕੀ ਪਤਾ ਕਿਹੜੇ ਖੂੰਜੇ 'ਚ ਖੜ ਕੇ ਲਾਈਵ ਹੋ ਗਿਆ ਹਨਾ। ਤੇ ਅਸੀਂ ਕਿਹਾ ਵੀ ਕੋਈ ਵੀਡੀਓ ਨਾ ਹਜੇ ਲਾਈਵ ਨਾ ਹੋਈ, ਕੁਛ ਨਾ ਹੋਵੀਂ, ਕੋਈ ਲਾਈਵ ਨਾ ਹੋਵੀਂ, ਠੀਕ ਆ।
ਨਾ ਮੈਂ ਗਿਆ ਭੱਜ ਕੇ।
ਪਰ ਪਤਾ ਕੀ ਕੀਤਾ, ਬਾਕੀ ਬੰਦੇ ਇੱਧਰ ਖੜੇ ਰਹੇ, ਆਪ ਪਰਾਂ ਜਾ ਕੇ ਲਾਈਵ ਹੋ ਗਿਆ। ਤੇ ਹੁਣ ਯਾਰ ਮੈਨੂੰ ਦੱਸ ਦਿਓ ਵੀ ਕਿਹੜਾ ਸ਼ੇਰ ਹੋਇਆ। ਤੇ ਅਸੀਂ ਤਾਂ ਗਏ ਸੀ ਗੱਲ ਕਰਨ, ਠੀਕ ਆ। ਤੇ ਬਾਕੀ ਬਾਈ ਸਾਰੇ ਉੱਥੇ ਗੱਲ ਸੁਣਨ ਆਏ ਹੋਏ ਸੀ। ਉਹ ਕਹਿੰਦਾ ਨਾ ਇਕੱਠ ਕਰ ਲਿਆ, ਵਾਹ ਕਰ ਲਿਆ, ਕੁਛ ਨਹੀਂ ਸੀ, ਠੀਕ ਆ। ਉੱਥੇ ਕਿਸੇ ਨੇ ਪੁਲਿਸ ਨੂੰ ਦੱਸਤਾ, ਪੁਲਿਸ ਨੂੰ ਦੱਸਿਆ ਤਾਂ ਇਹ ਪੁਲਿਸ ਤੋਂ ਡਰ ਕੇ ਭੱਜ ਗਿਆ। ਸਾਡੇ ਬੰਦਿਆਂ ਨੇ ਗੱਲ ਕੀਤੀ ਆ ਪੁਲਿਸ ਨਾਲ। ਕੋਈ ਬਈ ਉੱਥੇ ਕੋਈ ਐਦਾਂ ਦੀ ਗੱਲ ਨਹੀਂ ਸੀ, ਸਾਰੇ ਚੁੱਪ ਕਰਕੇ ਗੱਲ ਸੁਣਨ ਵਾਲੇ ਸੀ। ਮੈਨੂੰ ਇਹ ਸੀ ਸਾਰਿਆਂ ਦੇ ਸਾਹਮਣੇ ਗੱਲ ਹੋਊ, ਕਿਉਂਕਿ ਉਹਦੀ ਕੀ ਉਹ ਪਤਾ ਕੀ ਕਰਦਾ, ਉਹ ਨਾ ਇੱਕ ਪਾਸੇ ਗੱਲ ਸੁਣ ਕੇ ਪਰਾਂ ਚਲੇ ਜਾਂਦਾ, ਠੀਕ ਆ, ਤੇ ਪਰਾਂ ਜਾ ਕੇ ਕਰਦਾ, ਕਿਉਂ ਚੋਰ ਆ ਬਾਈ ਉਹਦੇ ਮਨ 'ਚ, ਠੀਕ ਆ।
ਸੁਣਨੇ ਜੇ।
ਤੇ ਤਾਂ ਕਰਕੇ ਬਾਈ ਅਸੀਂ ਕਿਹਾ ਸੀ ਸਾਰਿਆਂ ਸਾਹਮਣੇ ਗੱਲ ਹੋਊਗੀ, ਪਰ ਚਲੇ ਗਿਆ। ਡਰਦਾ ਕੌਣ ਹੁੰਦਾ ਬਾਈ? ਜਿਹੜਾ ਗਲਤ ਹੋਵੇ, ਠੀਕ ਆ। ਹੁਣ ਮੈਂ ਤਾਂ ਉਹਨੂੰ ਹੁਣ ਉਰੇ ਵੀ ਕਿਹਾ, ਆ ਬੈਠਾ ਪੰਮਾ ਵੀਰਾ, ਤੇ ਬਾਈ ਨੇ ਹੁਣ ਵੀ ਫੋਨ ਲਾਇਆ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੇ ਬਾਈ ਫੋਨ ਕਰਿਓ, ਹੁਣ ਵੀ ਕਰ ਲਓ ਫੋਨ ਉਹਨੂੰ।
ਹੂੰ
ਹੁਣ ਵੀ ਬਾਈ ਫੋਨ ਕਰ ਲੈਂਦੇ ਆ, ਪਰ ਉਹ ਆਉਂਦਾ ਹੀ ਨਹੀਂ ਯਾਰ। ਸਹੀ ਸੀ ਸਾਰੇ, ਤੁਸੀਂ ਤੁਸੀਂ ਨੇ ਕਿਹਾ ਸੀ ਵੀ ਆਉਣਾ ਨਹੀਂ ਉਹਨੇ, ਤੇ ਆਉਣਾ ਨਹੀਂ, ਠੀਕ ਆ ਬਾਈ। ਜਿਹੜੇ ਮੈਨੂੰ ਵੀ ਕਹਿੰਦੇ ਆ ਬਾਈ ਮੈਂ ਗਲਤ ਆ, ਠੀਕ ਆ, ਮੈਂ ਇੱਥੇ ਆ ਕੇ ਆਹ ਕੁਛ ਕਰ ਰਿਹਾ, ਫਲਾਨਾ ਕਰ ਰਿਹਾ।
ਦੋ ਥਾਵਾਂ ਤੇ ਟਾਈਮ ਦਿੱਤਾ ਸੀ, ਦੋ ਥਾਵਾਂ ਤੇ ਦੋ ਥਾਵਾਂ ਟਾਈਮ ਦਿੱਤਾ ਸੀ।
ਹਾਂ ਹਾਂ ਦੋ ਥਾਵਾਂ ਬਾਈ ਐਦਾਂ ਦਾ ਕੁਛ ਨਹੀਂ, ਠੀਕ ਆ। ਉਹ ਗਲਤ ਬੋਲਦਾ ਯਾਰ ਹਰੇਕ ਨੂੰ। ਮੇਰੀ ਗੱਲ ਸੁਣੋ ਬਾਈ, ਕੰਜਰੀਆਂ ਕਹਿਣਾ ਧੀਆਂ ਭੈਣਾਂ ਨੂੰ ਕੋਈ ਬਹੁਤ ਘੈਂਟ ਗੱਲ ਆ, ਠੀਕ ਆ। ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਬਾਈ ਵੀ ਤੂੰ ਦੇਖ ਕੇ ਬੋਲਿਆ ਕਰ। ਹੁਣ ਮੈਨੂੰ ਕਿਵੇਂ ਬੋਲਦਾ ਸੀ ਬਾਈ ਵੀ ਬਾਪ ਤੇਰਾ ਐ ਫਲਾਨਾ, ਮੈਂ ਉਹਨੂੰ ਬੋਲਿਆ ਕੁਛ ਨਹੀਂ, ਮੈਂ ਤਾਂ ਨਾਂ ਤੱਕ ਨਹੀਂ ਲਿਆ ਅੱਜ ਤੱਕ ਉਹਦਾ ਬਾਈ, ਨਾਂ ਤਾਂ ਉਹਦਾ ਲੈਣਾ ਵੀ ਨਹੀਂ ਜਮਾ ਵੀ ਆਪਾਂ ਨੇ, ਠੀਕ ਆ। ਤੇ ਕੰਜਰੀਆਂ, ਅੱਜ ਨਵੀਂ ਵੀਡੀਓ ਦੇਖੀ ਇੱਕ, ਕਹਿੰਦਾ ਮੋਟਰ ਤੇ ਚਲੇ ਜਾਂਦੀਆਂ ਨੇ ਪੰਜਾਬ ਦੀਆਂ ਕੁੜੀ ਫਲਾਨਾ, ਬਾਈ ਗਲਤ ਗੱਲ ਆ ਯਾਰ, ਠੀਕ ਆ। ਇਹੀ ਗੱਲ ਕਹਿਣੇ ਆ ਉਹਨੂੰ ਵੀ ਤੂੰ ਐਦਾਂ ਨਾ ਬੋਲਿਆ ਕਰ, ਹੋਰ ਕੁਛ ਨਹੀਂ, ਠੀਕ ਆ। ਤੇ ਕਰ ਰਹੇ ਫੋਨ ਮਾੜਾ ਜਿਹਾ
ਨੰਬਰ ਲੱਭ ਰਿਹਾ ਮੈਂ।
ਮੈਂ ਲਾਉਣਾ।
ਦੀਪ ਬਾਈ, ਲਾਇਓ ਫੋਨ। ਤੇ ਬਾਈ ਹੋਰ ਕੁਛ ਨਹੀਂ ਸੀ, ਉੱਥੋਂ ਚਲੇ ਗਿਆ।
ਕਿਹੜਾ ਕਿਹੜਾ ਲੱਭਣਾ?
ਹੁਣ ਤੁਸੀਂ ਆਪ ਹੀ ਦੇਖ ਲਓ ਵੀ ਇੱਧਰ ਜਿੰਨੇ ਬੰਦੇ ਖੜੇ ਸੀ ਉਹਨਾਂ ਕੋਲੇ ਖੜ ਕੇ ਲਾਈਵ ਨਹੀਂ ਹੋਇਆ ਉਹ, ਠੀਕ ਆ।
ਛੇ ਸੌ ਸਾਢੇ ਪੰਜ ਦੇ ਟਾਈਮ ਪੰਜ ਤੇਈ ਤੋਂ ਬਾਅਦ ਗੁਰਵਿੰਦਰ ਸਿੰਘ ਆ ਜਿਹੜਾ ਕਹਿੰਦੇ,
ਆਪ ਕੀ ਕੀਤਾ, ਪਰਾਂ ਜਾ ਕੇ ਲਾਈਵ ਹੋ ਗਿਆ, ਦੂਰ ਜਾ ਕੇ ਕਿਧਰੇ ਪਾਰਕ ਦੇ ਕਿਸੇ ਹੋਰ, ਕਿਉਂਕਿ ਪਾਰਕ
ਉਹ ਆ ਗਿਆ ਮੈਨੂੰ ਲੱਗਦਾ।
ਗੁਰਵਿੰਦਰ ਸਿੰਘ ਆ ਜਿਹੜਾ।
ਬਹੁਤ ਵੱਡਾ ਹਨਾ। ਤੇ ਹੁਣ ਵੀ ਉਹਨਾਂ ਨੂੰ ਬੁਲਾਇਆ ਬਾਈ ਵੀ ਆ ਜਾਓ, ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਨਹੀਂ ਯਾਰ ਆ ਨਹੀਂ ਰਹੇ।
ਹਰਮਨ।
ਉਹ ਤਾਂ ਉਹਨਾਂ ਜੀਪਾਂ ਦੇ ਆਊ ਜਿਹੜਾ ਕਹਿੰਦਾ ਦੋ ਹੀ ਆ।
ਬਾਕੀ ਉਹਨਾਂ ਨੂੰ ਫੋਨ ਤੇ ਵੀ ਗੱਲ ਹੋਈ ਆ ਉਹਨਾਂ
ਕੀਤਾ ਫੋਨ?
ਭੈਣ ਨੂੰ ਬੁਲਾਉਂਦਾ
ਨਾਲ, ਚੱਕ ਨਹੀਂ ਰਿਹਾ,
ਉਹਨੂੰ ਛੱਡ ਗਏ।
ਕੋਈ ਦਾ ਥੋੜਾ ਦੋ।
ਰਿਕਾਰਡਿੰਗਾਂ ਨੇ ਆਪਣੇ ਕੋਲੇ, ਮਾੜਾ ਕਰੀ ਉਹਨੂੰ।
ਮੈਂ ਰਿਕਾਰਡਿੰਗ ਨਹੀਂ, ਮੈਂ ਤਾਂ ਦੱਸਦਾ ਮੜਾ ਬੰਦੇ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਥਿੰਦ ਬਾਈ। ਤੇ ਅਸੀਂ ਉਹਨਾਂ ਨਾਲ ਗੱਲ ਕਰੀ ਆ, ਉਹਦੇ ਨਾਲ ਪੂਰੀ ਗੱਲ ਕਰੀ ਆ, ਸਾਰੀ ਗੱਲ ਕਰੀ ਆ। ਉਹਨੂੰ ਪੁੱਛਿਆ, ਪੁਲਿਸ ਤੋਂ ਡਰਦਾ ਉਹ ਬੰਦਾ ਭੱਜਿਆ। ਮੈਂ ਪੁਲਿਸ ਕੋਲੇ ਗਿਆ ਜੀ, ਪੁਲਿਸ ਨਾਲ ਗੱਲ ਕਰੀ ਆ, ਉਹਦਾ ਪੱਖ ਲਿਆ ਪੁਲਿਸ ਕੋਲੇ ਵੀ ਵੀ ਉਹ ਐਡੀਲੇਡ ਤੋਂ ਆਇਆ। ਜੇ ਅਸੀਂ ਉਹਨੂੰ ਇੰਨੀਆਂ ਸਾਡੇ ਕੋਲ ਵਿਟਨੈਸ ਇੰਨੀਆਂ ਸੀਗੀਆਂ ਤੇ ਉਹਨੂੰ ਭੱਜਣ ਨੂੰ ਰਾਹ ਨਹੀਂ ਸੀ ਆਉਂਦਾ।
ਉਹ ਬੰਦਾ ਐਡੀਲੇਡ ਤੋਂ ਆ ਕੇ ਪੰਗੇ ਲੈ ਰਿਹਾ ਸਾਡੇ ਨਾਲ ਇੱਥੇ ਆ ਕੇ, ਫੇਰ ਖੜਦਾ ਵੀ ਨਹੀਂ।
ਅਸੀਂ
ਜਦੋਂ ਖੜੇ ਕਿਤੇ ਇੱਥੇ ਅਸੀਂ ਹੁਣ ਬੈਠੇ ਆ, ਚਾਰ ਜਣੇ ਬੈਠੇ ਆ, ਉਰੇ ਆ ਜਾ ਵੀਰੇ, ਜਿੱਥੇ ਤੂੰ ਪ੍ਰਾਈਵੇਟ ਪ੍ਰਾਪਰਟੀ ਦਾ ਐਡਰੈਸ ਦੇਣਾ ਸੀ ਉੱਥੇ ਆ ਜਾਣੇ ਆ, ਕਿਤੇ ਵੀ ਤੂੰ ਕਹਿਣਾ ਜਿੱਥੇ ਤੂੰ ਹੈਪੀ ਆ।
ਹੂੰ ਨਹੀਂ ਨਹੀਂ ਪੰਗੇ ਪੰਗ ਹਾਂ, ਪੰਗੇ ਵੀ ਨਹੀਂ ਲੈ ਰਿਹਾ ਯਾਰ, ਗਲਤ ਬੋਲਦਾ ਹੋਰ
ਹਾਂ,
ਕਿਸੇ ਕਿਸੇ ਵੀ ਗੱਲ ਤੇ ਨਹੀਂ
ਕੋਈ।
ਤੂੰ ਕਿਹੜਾ ਗੁਰੂ ਦਾ ਸਿੰਘ ਆ ਯਾਰ?
ਆਉਂਦਾ। ਪਹਿਲਾਂ ਤਾਂ ਗੱਲ ਇਹ ਸੀਗੀ ਕਿ ਪਹਿਲਾਂ ਤਾਂ ਬਾਈਆਂ ਤੋਂ ਫੋਨ ਕਰਾਉਂਦਾ ਸੀਗਾ ਕਿ ਮੈਂ ਜਾਣਾ ਨਹੀਂਗਾ, ਐਦਾਂ ਆਪਾਂ ਬਹਿ ਕੇ ਨਿਬੇੜਦੇ, ਇੱਕ ਥਾਂ ਬਹਿੰਨੇ ਆ, ਰਾਜੀਨਾਮਾ ਕਰਦੇ ਆ।
ਹਾਂ ਹਾਂ
ਉਧਰ ਵੀ ਬੰਦੇ ਘਲਾਤੇ ਆਪਦੇ ਪੰਜ ਸੱਤ ਤੇ ਇੱਧਰ ਵੀ ਆ ਗਿਆ।
ਹਾਂ ਹਾਂ
ਜਦੋਂ ਫਿਰ ਇੱਧਰ ਆ ਗਿਆ, ਫਿਰ ਨਾਲੇ ਪੁਲਿਸ ਨੂੰ ਕਾਲ ਵੀ ਇਹਨੇ ਕੀਤੀ ਸੀ, ਪੁਲਿਸ ਨੂੰ ਕਾਲ ਵੀ ਇਹਨੇ ਕਰਕੇ ਆਇਆ ਇਹ ਬੰਦਾ।
ਬਈ ਅਸੀਂ ਵੀ ਮੈਂ ਵੀ
ਅੱਛਾ।
ਮੇਰੇ ਕੰਨੀ ਨੂੰ
ਪੱਗਾਂ ਸਾਰੀ ਬੰਨ੍ਹਦੇ ਨੇ ਉਰੇ, ਸਾਡੇ 'ਚ ਵੀ
ਹਾਂ
ਬਾਈ ਠਾਰੀ ਠਾਰੀ ਵਾਂਗ ਸੀਗਾ ਵੀ ਮੇਰੀ ਗੱਲ ਤੇ
ਕਿੰਨੇ ਪੱਗਾਂ ਵਾਲੇ ਨੇ। ਕਮਿਊਨਿਟੀ ਦੀ ਬੇਇੱਜ਼ਤੀ ਕਰ ਰਿਹਾ ਉਰੇ ਆ ਕੇ,
ਹਾਂ
ਹੂੰ
ਬਾਹਰਲੀ ਕੰਟਰੀ 'ਚ ਪ੍ਰਮੋਟ ਤਾਂ ਕੀ ਕਰਨਾ ਕਿਸੇ ਨੂੰ, ਇਹ ਬੰਦੇ ਪਿੱਛੇ ਲੈ ਕੇ ਆ ਰਹੇ ਨੇ।
ਹੂੰ ਤੂੰ ਆਪ ਪੁਲਿਸ ਨੂੰ ਬਈ ਫੋਨ ਕਰ ਰਿਹਾ ਹਨਾ?
ਹਾਂ, ਪਹਿਲਾਂ ਪਰਸੋਂ ਕਾਲ ਆਈ ਆ ਪੁਲਿਸ ਦੀ,
ਹੂੰ ਹਾਂਜੀ।
ਅੱਛਾ, ਇੱਕ ਹੋਰ ਗੱਲ ਆ, ਉੱਥੇ ਗੋਰਿਆਂ ਦੇ ਨਿਆਣੇ ਜੇ ਸੀਗੇ ਅੱਠ ਦਸ, ਉਹਨਾਂ ਨੇ ਮਜ਼ਾਕ ਬਹੁਤ ਉਡਾਇਆ ਵੀ
ਪਹਿਲਾਂ ਕੰਪਲੇਂਟ ਕਰ।
ਹਾਂ
ਤੁਸੀਂ ਇੱਥੇ ਲੜਨ ਆਏ ਹੋ, ਵੀ ਸਾਨੂੰ ਪਤਾ ਐਡਲੇਡ ਤੋਂ ਬੰਦਾ ਆਇਆ। ਕਿਉਂ ਸੋਸ਼ਲ ਮੀਡੀਆ ਤੇ ਅੱਜਕੱਲ ਸਾਰਿਆਂ ਨੂੰ ਹਰੇਕ ਚੀਜ਼ ਪਤਾ ਲੱਗ ਜਾਂਦੀ ਆ।
ਹੂੰ
ਪਹਿਲਾਂ ਤਾਂ ਉਹ ਬੰਦਾ ਜੀਪਾਂ ਦਿਖਾ ਰਿਹਾ ਜੀ, ਸਾਡੇ ਕੋਲ ਜੀਪਾਂ ਨੇ ਜਿਹੜੀਆਂ ਮੈਲਬਨ 'ਚ ਸਾਡੇ ਕੋਲ ਹੀ ਨੇ, ਹੋਰ ਕਿਸੇ ਕੋਲ ਜੀਪ ਹੀ ਨਹੀਂਗੀ।
ਹੂੰ
ਡੋਲੇ ਦਿਖਾ ਰਿਹਾ, ਡੋਲੇ ਦੀ ਗੱਲ ਕਰ ਰਿਹਾ, ਪੱਟਾਂ ਦੀ ਗੱਲ ਕਰ ਰਿਹਾ, ਤੇ ਹੁਣ ਕਹਿ ਰਿਹਾ ਜੀ ਮੈਂ ਵਿਚਾਰ ਕਰਨੇ ਆ। ਜਦ ਵਿਚਾਰ ਕਰਨੇ ਆ ਕਿ ਲੜਾਈ ਕਰਨੀ ਆ, ਤੂੰ ਵੀ ਆਪਦਾ ਕਲੀਅਰ ਤਾਂ ਕਰ, ਵੀ ਪੁਆਇੰਟ ਤਾਂ ਕਲੀਅਰ ਕਰ ਵੀ ਤੂੰ ਲੜਨਾ ਕਿ ਵਿਚਾਰ ਕਰਨੇ ਆ।
ਹੂੰ ਹੂੰ ਨਾਲੇ ਬਾਈ ਕੰਜਰੀਆਂ ਕਹਿਣਾ ਯਾਰ, ਕਿਸੇ ਦੀ ਧੀ ਭੈਣ ਨੂੰ ਕੰਜਰੀ ਕਹਿਣਾ, ਇਹ ਕਿਹੜੇ ਬੰਦੇ ਦੀ ਗੱਲ ਹੁੰਦੀ ਹੈ ਯਾਰ, ਹਨਾ? ਠੀਕ ਹੈ, ਲੱਚਰ ਤਾਂ ਯਾਰ ਗਾਣਿਆਂ 'ਚ ਵੀ ਕੰਜਰੀ ਨਹੀਂ ਕਿਹਾ ਜਾਂਦਾ ਕਿਸੇ 'ਚ।
ਆਪਣੇ ਆਹ ਸਾਰੇ ਸਿੰਘ ਹੀ ਬੈਠੇ ਆ, ਆਹ ਦੇਖੋ ਸਾਰੇ ਸਿੰਘ ਬੈਠੇ ਆਪਣੇ ਕੋਲ।
ਤੇ ਹਾਂ, ਆਹ ਦੇਖ ਲਓ, ਆ ਸਾਰੇ ਤਾਂ ਹੀ ਬਾਈ ਸਾਰੇ ਸਾਰੇ ਸਿੰਘ ਬੰਦੇ ਨਾਲ ਲੈ ਕੇ ਤੁਰੇ ਸੀ ਵੀ ਹਾਂ ਕੋਈ ਗੱਲ ਕਰਨਾ।
ਕੈਨੇਡਾ ਤੋਂ ਤਾਂ ਇਹਨੂੰ ਸਿੰਘਾਂ ਨੇ ਕਿਹਾ ਵਾ ਭਾਈ ਵੀ ਐਜੀ ਸ਼ਬਦਾਵਲੀ ਨਾ ਵਰਤ।
ਹਾਂ ਹੂੰ
ਅੱਜ ਤੱਕ ਕਿਸੇ ਵੱਡੇ ਪ੍ਰਚਾਰਕ ਨੇ ਐਜੀ ਕੋਈ ਗੱਲ ਨਹੀਂ ਕੀਤੀ ਜਿਹੜੀਆਂ ਇਹ
ਹਾਂ
ਨਹੀਂ ਨਹੀਂ, ਚਲੋ ਪ੍ਰਚਾਰ ਕਰਨਾ ਵੀ ਬਣਦਾ, ਪਰ ਇੰਡੀਆ ਜਾ ਕੇ ਕਰੇ, ਕਰ ਲੈ।
ਗੱਲਾਂ ਕਰ ਰਿਹਾ। ਤੇ ਹਰੇਕ ਬੰਦੇ ਦੀ
ਨਹੀਂ ਪ੍ਰਚਾਰ ਕਰੇ ਕੋਈ ਕਿਸੇ ਤਰੀਕੇ ਨਾਲ ਕਰੇ
ਹਾਂ,
ਸਿੱਖ
ਨਾ।
ਫੋਨ 'ਚ ਨਾ ਕਰੇ।
ਕਿਸੇ ਤੇ ਪਰਸਨਲ ਟਿੱਪਣੀ ਨਾ ਕਰੇ।
ਸਿੱਖ ਧਰਮ ਆ ਜਿਹੜਾ ਆਪਣਾ,
ਹਾਂ ਹਾਂ
ਸਹੀ ਗੱਲ।
ਸਿੱਖ ਧਰਮ ਆ ਆਪਣਾ ਇੱਕ ਆਜ਼ਾਦੀ ਧਰ ਆਜ਼ਾਦੀ ਨੂੰ ਪਸੰਦ ਕਰਨ ਵਾਲਾ ਧਰਮ ਆ। ਹਰੇਕ ਬੰਦਾ ਇੱਥੇ ਆਜ਼ਾਦ ਆ, ਆਪਦੀ ਜ਼ਿੰਦਗੀ ਕਿਸੇ ਤਰੀਕੇ ਨਾਲ ਮੋੜ ਸਕਦਾ
ਹਾਂ ਹੂੰ
ਇਹਦਾ ਵੀਰੇ ਗੁਰਜੰਟ ਤਾਲੀਬਾਨੀ ਆ।
ਹੈ ਕਿ ਇਹ ਤਾਂ ਤਾਲਿਬਾਨੀ,
ਹਾਂ
ਹਾਂ
ਗੁਰਜੰਟ ਤਾਲੀਬਾਨੀ ਆ।
ਇਹ ਤਾਂ ਇਹ ਤਾਂ ਜਿਹੜੀ ਇਹਦੀ ਸੋਚ ਆ,
ਚਲੋ।
ਆਰ ਆਰ ਐਸ ਵਾਲੀ
ਸਿਰਫ ਆਪਣੇ ਆਪ ਨੂੰ ਰਿਕਮੈਂਡ ਕਰਦਾ ਕਿ ਮੇਰਾ
ਸੌਰੀ ਟੂ ਸੇ, ਤਾਲਿਬਾਨੀ ਸੋਚ ਆ,
ਭਾਈ, ਬੰਦੇ ਆਪਣੇ ਦਿਖਾ ਦੇ ਜਿਹੜੇ ਆਪਣੇ ਨਾਲ ਬੈਠੇ ਨੇ, ਉਹਨਾਂ ਨੂੰ ਐ ਨਾ
ਹੋਵੇ।
ਤਾਲਿਬਾਨੀ ਸੋਚ।
ਲੱਗੇ ਵੀ ਬਾਹਲੇ ਨੇ, ਪਤਾ ਨਹੀਂ ਵੀ ਇੰਨੇ ਕ ਬੰਦੇ ਬੈਠੇ ਆ ਸਾਡੇ ਨਾਲ।
ਨਹੀਂ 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 ਕੋਈ ਨਹੀਂ, ਚਾਰ ਪੰਜ ਜਾਣੇ। ਤੇ ਬਾਈ ਗੱਲ ਹੁਣ ਪਤਾ ਕੀ ਆ, ਗੱਲ ਕੁਛ ਵੀ ਨਹੀਂ, ਜੇ ਹੁਣ ਆਉਣਾ ਤਾਂ ਹੁਣ ਵੀ ਆ ਜੇ ਨਾ, ਹੁਣ ਕਿਹੜਾ ਕਿਤੇ ਜਾ ਹੀ ਨਹੀਂ, ਹੁਣ ਉਹ ਕਰ ਹੀ ਨਹੀਂ ਰਿਹਾ, ਠੀਕ ਆ।
ਨਹੀਂ,
ਫੇਰ ਹੁਣ ਥੋੜੇ ਟਾਈਮ ਨੂੰ ਵੀਡੀਓ ਪਾਊਗਾ, ਐ ਹੋ ਗਿਆ ਜੀ, ਬਾਹ ਹੋ ਗਿਆ। ਝੂਠ ਤਾਂ ਕੋਈ ਵੀ ਨਹੀਂ ਬੋਲਦਾ ਹੁੰਦਾ ਵੀਰੇ।
ਐਡਰੈਸ ਦੇ ਕੇ ਆਏ ਆ ਆਪਾਂ, ਐਡਰੈਸ ਦੇ ਕੇ ਆਏ।
ਹਾਂ ਹਾਂ, ਐਡਰੈਸ ਦੇ ਕੇ ਆਇਆ ਬਾਈ।
ਪ੍ਰੋਪਰ ਮੈਂ ਆਪਦਾ ਕਾਰਡ ਦੇ ਕੇ ਆਇਆ ਵੀ ਆਹ ਸਾਡਾ ਗਰਾਜ ਆ, ਵੀ ਭਾਈ ਆ ਜਾ, ਅਸੀਂ ਇੱਥੇ ਚਾਹ ਪਾਣੀ ਵੀ ਪਿਆਵਾਂਗੇ।
ਹਾਂ, ਸਭ ਕੁਝ ਕਰਾਂਗੇ।
ਐਡਰੈਸ ਕਿੰਨਾ ਬੇਟਾ?
ਬਾਈ ਹੁਣ ਮੈਂ ਰਿਕੁਐਸਟ ਆ, ਉਹਦੇ
ਐਡਰੈਸ ਬੋਲ ਦੇ
ਏਅਰਪੋਰਟ ਦੇ ਬਿਲਕੁਲ ਹੀ ਨੇੜੇ ਆ,
ਰਿਕੁਐਸਟ ਆ, ਸਾਡੀ ਆਪਦੀ ਕਰਾ ਸਾਡੀ ਕਰਾ ਵੀ ਤਿਆਰ ਹੈ।
ਹੂੰ
ਐਡਰੈਸ ਬੋਲ,
ਏਅਰਪੋਰਟ ਤੋਂ ਸਿਰਫ ਇਹ ਜਗ੍ਹਾ ਦੋ ਕਿਲੋਮੀਟਰ ਦੂਰ ਆ ਏਅਰਪੋਰਟ ਤੋਂ।
ਐਡਰੈਸ ਬੋਲ ਦੇ
ਐਡਰੈਸ ਬੋਲ ਦੋ।
ਇਹ
ਨਹੀਂ ਨਹੀਂ, ਐਡਰੈਸ।
ਉਹ ਨਹੀਂ,
ਚਲੋ ਤੇ ਕੁਛ ਨਹੀਂ ਬਾਈ, ਹੁਣ ਦੇਖ ਲਓ ਵੀ ਆ ਜਾ ਜਾਂ ਤਾਂ ਨਾ ਕਾਰਡ ਦੇ ਕੇ ਆਇਆ
ਫੋਲੋ ਕਰ ਦੇਣਾ।
ਉਹਨਾਂ ਕੋਲੇ ਕਾਰਡ ਆ, ਕਾਰਡ ਦਿੱਤਾ ਐਡਰੈਸ ਦਾ।
ਨੂੰ, ਕਾਰਡ ਦੇ ਕੇ ਆਇਆ ਨੂੰ। ਤੇ ਹੁਣ ਮੈਨੂੰ ਦੱਸ ਦਿਓ ਵੀ ਕੌਣ ਗਲਤ ਹੋਇਆ ਇੱਥੇ ਬਾਈ, ਠੀਕ ਆ? ਤੇ ਆਇਆ ਨਹੀਂ ਬਾਈ, ਕੁਛ ਨਹੀਂ, ਗੱਲ ਹੀ ਕਰਨੀ ਸੀ ਬਾਈ, ਆਪਾਂ ਨੇ ਕਿਹੜਾ ਲੜਨਾ ਸੀ ਉਹਦੇ ਨਾਲ, ਠੀਕ ਆ? ਉਹ ਆਪ ਹੀ ਪਹਿਲਾਂ ਕਹੀ ਗਿਆ ਨਾ ਵੀ ਐ ਹੋ ਜਾਊਗਾ, ਬਾਹ ਹੋ ਜਾਊਗਾ।
ਉੱਥੇ ਜਿਹੜੇ ਬੰਦੇ ਆਏ ਜੀ ਮੈਲਬਨ, ਸਾਰਿਆਂ ਦਾ ਸਾਡੇ ਵੀਰਾਂ ਦਾ ਧੰਨਵਾਦ ਆ ਜੀ, ਉੱਥੇ ਇੰਨੇ ਬੰਦੇ ਪਹੁੰਚੇ ਆ।
ਪਹਿਲਾਂ ਪਹਿਲਾਂ ਹਾਂ, thank you ਵੀਰੇ ਸਾਰਿਆਂ ਦਾ ਆਉਣ ਲਈ। ਪਹਿਲਾਂ ਉਹਨੇ ਵੀਰੇ ਇਹ ਗੱਲ ਕਹੀ ਵੀ ਐ ਰਾਜੀਨਾਮਾ ਕਰ ਲੈਂਦੇ ਆ ਬੈਠ ਕੇ। ਬਾਈ ਰਾਜੀਨਾਮਾ ਕਾਹਦਾ ਯਾਰ, ਗੱਲ ਹੀ ਕਰਨੀ ਆ, ਆਪਾਂ ਕਿਹੜਾ ਲੜੇ ਆ, ਰਾਜੀਨਾਮਾ ਤੇਰੇ ਨਾਲ ਕਾਹਦਾ ਕਰਨਾ?
ਬਾਕੀ ਇਹ ਕਿਹੜਾ ਵੀ ਧਾਰਮਿਕ ਸ਼ਖਸੀਅਤ ਨੇ, ਤਾਂ ਇੱਕ ਐਂਟਰਟੇਨਮੈਂਟ ਵਾਲੇ ਬੰਦੇ ਆ।
ਹੂੰ ਹਾਂ, ਉਹੀ ਤਾਂ ਉਹਨੂੰ ਸਮਝ ਨਹੀਂ ਆਉਂਦਾ ਵੀ ਇੰਟਰਟੇਨ।
ਬਾਕੀ ਉਹ ਕਹਿੰਦਾ ਵਿਚਾਰਾ ਉਹ ਕਿਹੜਾ ਕੋਈ ਗੁਰੂ ਆ ਸਾਡਾ।
ਨਹੀਂ ਨਹੀਂ ਬਾਈ, ਗਾਣੇ, ਮੈਂ ਇੱਕ ਗੱਲ ਦੱਸਦਾ, ਗਾਣੇ 'ਚ ਵੀ ਇੰਨੀ ਗਲਤ ਗੱਲ ਨਹੀਂ ਬੋਲੀ ਜਾਂਦੀ ਜਿੰਨੀਆਂ YouTube ਤੇ ਉਹ ਬੋਲਦਾ, ਠੀਕ ਆ?
ਹਾਂ, ਬਿਲਕੁਲ ਸਹੀ ਗੱਲ।
ਕਿੰਨੀਆਂ ਗਲਤ ਗੱਲਾਂ ਬੋਲਦਾ ਬਾਈ। ਹਾਂ, ਓਕੇ ਵੀਰੇ, thank you. ਤੇ ਹੁਣ ਬਾਈ ਮੈਂ ਕਿਹਾ ਉਹਨੂੰ ਵੀ ਆ ਜਾ ਉਰੇ, ਤੇ ਜੇ ਆਉਣਾ ਹੋਇਆ ਤਾਂ ਆ ਜਾਊਗਾ ਹਨਾ ਉਰੇ ਹੁਣ। ਤੇ thank you ਵੀਰੇ ਸਾਰਿਆਂ ਦਾ ਜਿੰਨੇ ਮਿਲ।
ਹਾਂ, ਤੇ ਆ ਅਸੀਂ ਵੀ ਬਾਲ ਬੱਚਿਆਂ ਵਾਲੇ ਆ।
ਹਾਂ, ਸਾਡੇ ਕੋਲੇ ਵੀਰੇ ਟਾਈਮ ਨਹੀਂ, ਅੱਜ ਤੋਂ ਬਾਅਦ ਅਸੀਂ ਕੰਮ ਕਰ- ਜੇ ਹੁਣ ਆਉਣਾ ਹੋਊਗਾ ਆ ਜੀ, ਇਹ ਤੋਂ ਬਾਅਦ ਸਾਡੇ ਖਿਲਾਫ ਕੋਈ ਵੀਡੀਓ ਨਾ ਪਾਈ ਬਸ ਵੀਰਾ ਬਣ ਕੇ, ਠੀਕ ਆ? ਸਾਰਿਆਂ ਨੇ ਕੰਮਕਾਜ ਕਰਨੇ ਹੁੰਦੇ ਆ, ਐਡਾ ਕੋਈ ਵਿਹਲਾ ਨਹੀਂ ਤੇਰੇ ਜਿੰਨਾ, ਠੀਕ ਆ ਬਾਈ ਬਣ ਕੇ। ਤੇ ਚਲੋ ਠੀਕ ਆ ਵੀਰੇ, ਸਾਰਿਆਂ ਦਾ, ਮੈਲਬਰਨ ਵਾਲੇ ਵੀਰਿਆਂ ਦਾ ਧੰਨਵਾਦ, ਬਹੁਤ ਸਪੋਰਟ ਕੀਤੀ ਯਾਰ ਤੁਸੀਂ ਨੇ। Thank you ਵੀਰੇ ਸਾਰਿਆਂ ਦਾ, thank you so ਮੱਚ ਯਾਰ। ਉਹ ਤਾਂ ਐਂ ਵੀ ਕਹਿੰਦਾ ਸੀ ਵੀ ਦੱਸਿਓ ਨਾ ਕਿਸੇ ਨੂੰ, ਪਤਾ ਕਿਉਂ ਕਹਿੰਦਾ ਸੀ? ਕਿਉਂਕਿ ਉਹ ਝੂਠਾ ਆਪਦੀ ਜਗ੍ਹਾ ਤੇ ਆਪ ਉਹ ਕਾਫੀ ਬੰਦੇ ਲਈ ਖੜਾ ਸੀ, ਠੀਕ ਆ? ਹੁਣ ਇਹ ਵੀ ਸੁਣ ਲਓ, ਐ ਨਹੀਂ ਸੀ ਵੀ ਦੋ ਤਿੰਨ ਜਾਣੇ ਸੀ, ਉਹਦੇ ਨਾਲ ਵੀ ਕਾਫੀ ਬੰਦੇ ਸੀ। ਤੇ ਕਹਿੰਦਾ ਕਿਸੇ ਨੂੰ ਨਾ ਦੱਸਿਓ। ਕਿਉਂ ਨਾ ਦੱਸੀਏ ਬਈ, ਅਸੀਂ ਕਿਹੜਾ ਝੂਠੇ ਆ? ਫੇਰ ਕਹਿੰਦਾ ਰਾਜੀਨਾਮਾ ਕਰ ਲਓ, ਜਦੋਂ ਲੋਕ ਉਹਨੂੰ ਫੋਨ ਮੈਸੇਜ ਕਰਨ ਲੱਗ ਗਏ।
ਬਾਈ thank you ਕਰਾ ਦੇ ਮੜਿਆ।
ਓਕੇ ਵੀਰੇ, thank you ਜੀ।